ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਵੀਰਾਂ ਨੂੰ, ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਕੋਲੇ, ਠੀਕ ਆ ਬਾਈ ਜੀ, ਇੱਕ ਨੀਲੀ ਰਾਵੀ ਦੀ ਮੱਝ ਵਿਕਾਊ ਹੈਗੀ। ਪਿਓਰ ਨੀਲੀ ਰਾਵੀ ਮੱਝ ਆ ਚੁੱਕੀ ਹੈਗੀ। ਫੇਸ ਕੁਆਲਿਟੀ ਤੇ ਨਿਸ਼ਾਨੀ ਨਿਸ਼ੂਨੀ ਸਾਰਾ ਕੁਝ ਚੈੱਕ ਕਰ ਸਕਦੇ ਹੋਗੇ। ਬਾਕੀ ਜ਼ਿਆਦਾ ਜਾਣਕਾਰੀ ਲਈ ਮਾਲਕਾਂ ਨਾਲ ਸੰਪਰਕ ਕਰ ਲਿਓ। ਮਾਲਕਾਂ ਦਾ ਮੋਬਾਈਲ ਨੰਬਰ ਧੁਰ ਧੁਰ ਸਕਰੀਨ ਤੇ ਚੱਲੂਗਾ ਤੇ ਆਪਾਂ ਵੀਡੀਓ 'ਚ ਵੀ ਦਵਾਵਾਂਗੇ ਇਸ ਵਿੱਚ, ਠੀਕ ਆ। ਐਂਡ ਤੱਕ ਵੀਡੀਓ ਨਾਲ ਜਰੂਰ ਬਣੇ ਰਹੋ। ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ Nambardar Dairy Farm ਨਾਲ ਨਵੇਂ ਜੁੜੇ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਬਾਈ ਜੀ ਆਪਣਾ ਮੋਬਾਈਲ ਨੰਬਰ ਆ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਲਿਓ। ਤੇ ਜਿਹੜੇ ਵੀ ਆਪਣੇ ਡੇਅਰੀ ਫਾਰਮ ਨਾਲ ਨਵੇਂ ਜੁੜੇ ਹੈਗੇ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਹੁਣ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ, ਦਵਾਉਂਦੇ ਹਾਂ ਮੱਝ ਦੀ ਜਾਣਕਾਰੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਨਾਮ ਆਪਣਾ ਜੀ?
ਹਰਦੀਪ ਸਿੰਘ ਧਾਲੀਵਾਲ।
ਹਰਦੀਪ ਸਿੰਘ ਧਾਲੀਵਾਲ, ਪਿੰਡ ਆਪਣਾ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਫੂਲ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਜਿਹੜੀ ਆਪਣੇ ਕੋਲ ਮੱਝ ਇਸ ਵਾਰ ਵਿਕਾਊ, ਮੱਝ ਵਿਕਾਊ ਹੈ ਜੀ ਆਪਣੇ ਕੋਲੇ, ਇਹ ਕਿੰਨਵੇਂ ਸੂਏ ਆ ਜੀ?
ਇਹ ਚੌਥੇ ਸੂਏ ਜੀ।
ਚੌਥੇ ਸੂਏ ਹੈਗੀ ਤੇ ਘਰ ਦੀ ਮੱਝ ਹੈਗੀ ਬਾਈ?
ਘਰ ਦੀ ਜੀ, ਘਰ ਦੀ।
ਤੇ ਸੀਮਨ ਦੀ ਗੱਲ ਕਰੀਏ, ਪਤਾ ਕਿਹੜਾ ਲੱਗਿਆ ਉਹਦੇ?
ਇਹ ਨੀਲੀ ਰਾਵੀ ਜੀ।
ਨੀਲੀ ਰਾਵੀ ਲੱਗਿਆ ਵਾ।
ਹਾਂਜੀ।
ਪਿੰਡ ਦਾ ਸਾਹਣ?
ਪਿੰਡੋਂ ਹੀ ਆਪਣੇ।
ਜਿਹੜਾ ਆਪਣੇ ਪਿੰਡ ਦਾ ਸਾਹਣ ਆ।
ਹਾਂਜੀ।
ਮਿੱਤਰੋ, ਤੁਹਾਨੂੰ ਆਪਾਂ ਸਾਹਣ ਦੀ ਸਾਰੀ ਜਾਣਕਾਰੀ, ਠੀਕ ਆ, ਆਪਾਂ ਫੋਟੋ ਵੀ ਲਾ ਦਾਂਗੇ ਤੇ ਆਪਣੇ ਕੋਲ, ਆਪਣੇ ਖੁਦ ਕੋਲੇ ਉਹ ਸਾਹਣ ਦੇ ਕਈ ਨਗੀਨੇ ਆਏ ਵਾ। ਤੁਹਾਨੂੰ ਪਤਾ ਆਪਣੇ ਕੋਲ ਨੀਲੀ ਰਾਵੀ ਦੇ ਜਾਨਵਰ ਆ ਗਏ, ਠੀਕ ਆ ਬਾਈ ਜੀ। ਤੇ ਉਸ ਸਾਹਣ ਦੇ ਆਪਣੇ ਕੋਲ ਵੀ ਕਈ ਕੱਟੀਆਂ ਆਈਆਂ ਹੋਈਆਂ ਹੈਗੀਆਂ, ਠੀਕ ਆ। ਰਿਕਾਰਡ ਬਹੁਤ ਚੰਗਾ ਗਾ, ਤੁਹਾਨੂੰ ਉਸ ਦੀ ਫੋਟੋ ਹੀ ਆਪਾਂ ਸਾਈਡ ਤੇ ਲਾ ਦਾਂਗੇ, ਠੀਕ ਆ। ਤੁਸੀਂ ਉਹ ਵੀ ਚੈੱਕ ਕਰ ਲਿਓ ਤੇ ਵੀਡੀਓ ਵੀ ਇੱਕ ਦਿਨ ਨੂੰ ਆਪਣੇ Nambardar Dairy Farm ਤੇ ਅਪਲੋਡ ਹੋ ਜੂਗੀ। ਤੇ ਹੁਣ ਆਪਾਂ ਗੱਲ ਕਰੀਏ, ਪਿਛਲੇ ਦੁੱਧ ਕਿੰਨਾ ਦਿੱਤਾ ਨੇ?
ਇਹ 16 ਲੀਟਰ ਜੀ।
16 ਲੀਟਰ ਦੁੱਧ ਦਿੱਤਾ ਨੇ ਪਿਛਲੇ ਸੂਏ, ਠੀਕ ਆ ਜੀ। ਘਰੇ ਆਪਾਂ ਆਪ ਚੋਇਆ ਹੈਗਾ?
ਹਾਂਜੀ ਹਾਂਜੀ।
ਠੀਕ ਆ। ਤੇ ਘਰ ਦੀ ਮੱਝ ਆ, ਠੀਕ ਆ ਜੀ।
ਆਪਣੀ ਆਪ ਦੀ ਘਰ ਦੀ ਮੱਝ ਹੈ ਜੀ।
ਤੇ ਹਵਾਨਾ ਹੂਨੇ ਦੀ ਕੁਆਲਿਟੀ ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਇੱਕ ਹਫ਼ਤਾ ਲੱਗੂ।
ਹਜੇ ਹਫਤਾ ਲਊਗੀ। ਬਾਕੀ ਹਵਾਨੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਠੀਕ ਆ ਬਾਈ। ਥਣ ਤੁਹਾਨੂੰ ਬਹੁਤ ਸੋਹਣਾ ਗੈਪ ਤੇ ਥਣ ਲੱਗਾ ਤੇ ਮੁੱਠੀਆ ਥਣ ਲੱਗਿਆ ਵਗਾ। ਤੇ ਤੋਰ ਕੇ ਦਿਖਾਇਓ ਜੀ। ਠੀਕ ਆ ਬਾਈ ਜੀ। ਥੋੜੀ ਧਲਿਆਰੇ ਦੀ ਔਲ ਮੰਨਦੀ, ਔਲ ਜ਼ਰੂਰ ਮੰਨਦੀ ਹੈਗੀ। ਊਂ ਠੰਡੀ ਸਾਊ ਸੀਲ ਪੂਰੀ ਹੈ ਜੀ?
ਹਾਂਜੀ ਹਾਂ।
ਮਿੱਤਰੋ, ਊਂ ਠੰਡੀ ਸਾਊ ਸੀਲ ਪੂਰੀ ਹੈਗੀ, ਥੋੜੀ ਧਲਿਆਰੇ ਦੀ ਜ਼ਰੂਰ ਔਲ ਮੰਨਦੀ ਹੈ ਕਰਮ ਵਾਲੀ, ਠੀਕ ਆ ਬਾਈ। ਖੜਮੀ ਖੁੜਮੀ ਤੁਸੀਂ ਮੱਝ ਦੀ ਦੇਖਾ ਵੀ, ਤੋਰਾ ਤੋਰਾ ਚੈੱਕ ਕਰੋ ਮੱਝ ਦਾ। ਤੇ ਬਾਕੀ ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਮੋੜ ਲਓ ਜੀ, ਮੋੜ ਲਓ। ਤੇ ਬਾਕੀ ਮਿੱਤਰੋ, ਮੱਝ ਦੇ ਹਵਾਨੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਠੀਕ ਆ ਬਾਈ। ਪਿੱਠ ਪੁੜੇ ਦੀ ਪੂਰੀ ਚੌੜਾਈ ਹੈਗੀ, ਫੁੱਲ ਵਜਨਦਾਰ ਆ ਮਿੱਤਰੋ, ਠੀਕ ਆ। ਤੇ ਚੌਥੇ ਸੂਏ ਸੂਣਾ ਇਸ ਵਾਰ, ਤੇ ਚੌਥੇ ਸੂਏ ਦੀ ਤਿਆਰ ਆ ਸੂਣ ਲਈ। ਤੇ ਪਿਛਲੇ ਸੂਏ ਮਾਲਕਾਂ ਨੇ ਦੱਸਿਆ 16 ਲੀਟਰ ਦੁੱਧ ਸੀਗਾ, ਠੀਕ ਆ। ਹਵਾਨਾ ਹਵੂਨਾ ਮਿੱਤਰੋ ਕੁਆਲਿਟੀ ਚੈੱਕ ਕਰ ਸਕਦੇ ਹੋ, ਢਿੱਲ ਢੁੱਲ ਬਹੁਤ ਪਈ ਆ ਹਜੇ, ਠੀਕ ਆ ਬਾਈ ਜੀ। ਤੇ ਹੁਣ ਆਪਾਂ ਦੀ ਗੱਲ ਕਰੀਏ ਮੁੱਲਵਾੜੀ ਦੀ।
ਮੁੱਲ ਫੋਨ ਤੇ ਜੀ।
ਮੁੱਲ ਵਾਲੀ ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ, ਮੁੱਲ ਜਾਇਜ਼ ਹੋਊਗਾ?
ਹਾਂਜੀ ਹਾਂਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਣਾ।
94177।
94177।
56435।
56435, 9417756435 ਮਾਲਕਾਂ ਦਾ ਮੋਬਾਈਲ ਨੰਬਰ ਆ। ਬਾਕੀ ਮੋਬਾਈਲ ਨੰਬਰ ਧੁਰ ਤੋਂ ਧੁਰ ਸਕਰੀਨ ਚੱਲੀ ਜਾਂਦਾ ਹੋਊ ਮਿੱਤਰੋ। ਮੱਝ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਨੀਲੀ ਰਾਵੀ ਦਾ ਤੋਹਫਾ ਤੇ ਇੱਕ ਨਗੀਨਾ ਹੀ ਮੰਨ ਲਓ। ਠੀਕ ਆ ਬਾਈ ਜੀ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਆ ਵੀ, ਚਾਰ ਥਣ ਨੇ, ਪੰਜਵੀਂ ਕੋਈ ਖੋੜ ਛੱਕ ਨਹੀਂ, ਕੱਲਾ ਕੱਲਾ ਨਿਖੜਵਾ ਥਣ, ਬਹੁਤ ਚੰਗਾ ਗੈਪ ਤੇ ਲੱਗਾ, ਮੁੱਠੀ ਵਾਲਾ ਥਣ ਲੱਗਿਆ ਵਾ ਕਰਮ ਵਾਲੀ ਨੂੰ। ਬਾਕੀ ਠੰਡੀ ਸਾਊ ਸੀਲ ਪੂਰੀ ਹੈਗੀ ਤੇ ਪਿਓਰ ਸੀਮਨ ਲੱਗਾ ਨੀਲੀ ਰਾਵੀ ਦਾ। ਤਾਂ ਜਿਹੜੇ ਕਿਸੇ ਵੀ ਨੂੰ ਲੋੜ ਹੋਈ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾਗਾ। ਮੱਝ ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਲਿਓ ਤੇ ਇਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ ਬਾਈ ਜੀ 9417950102। ਜਿਹੜੇ ਕਿਸੇ ਵੀ ਨੂੰ ਲੋੜ ਹੋਈ, ਆਪਣੇ ਨਾਲ ਸੰਪਰਕ ਕਰ ਲਿਓ। ਤੇ ਘਰੇ ਰੱਖਣ ਵਾਸਤੇ ਬਾਈ ਇੱਕ ਤੋਹਫਾ ਹੀ ਹੈਗਾ, ਕਿਉਂਕਿ ਪੂਰੀ ਠੰਡੀ ਸਾਊ ਸੀਲ ਹੈਗੀ, ਠੀਕ ਆ, ਦੁੱਧ ਵੱਲੋਂ ਵੀ ਚੰਗੀ ਹੈਗੀ ਤੇ ਹੈ ਵੀ ਨਸਲ ਦੀ। ਤਾਂ ਧੰਨਵਾਦ ਸਾਰੇ ਵੀਰਾਂ।